ਸਕੂਲ ਆਫ ਐਮੀਨੈਂਸ ਦੋਰਾਹਾ ਦੇ ਪੀਟੀਆਈ ਅਧਿਆਪਕਾ ਸ਼੍ਰੀਮਤੀ ਜਸਵੀਰ ਕੌਰ, ਜੋ ਕਿ ਸਿੱਖਿਆ ਦੇ ਖੇਤਰ ਵਿੱਚ, ਖਾਸ ਤੌਰ ਤੇ ਸਰੀਰਕ ਸਿੱਖਿਆ ਦੇ ਖੇਤਰ ਵਿੱਚ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦੀਆਂ ਉੱਤਮ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਪੰਜ਼ਾਬ ਸਰਕਾਰ ਵੱਲੋਂ ਉਹਨਾਂ ਨੂੰ ਸਟੇਟ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਅੱਜ ਪੂਰੇ ਸਟਾਫ ਵੱਲੋਂ, ਅਧਿਆਪਕ ਵਰਗ ਵੱਲੋਂ ਉਹਨਾਂ ਦੇ ਸਨਮਾਨ ਦੇ ਲਈ ਇੱਕ ਪ੍ਰਾਈਵੇਟ ਰੈਸਟੋਰੈਂਟ ਵਿਖੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਸਨਮਾਨ ਦੇ ਕੇ ਅਤੇ ਗਿਫਟਸ ਦੇ ਕੇ ਉਹਨਾਂ ਦਾ ਹੌਸਲਾ ਵਧਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਮੈਡਮ ਜਸਵੀਰ ਕੌਰ ਜੀ ਨੇ ਦੱਸਿਆ ਕਿ ਉਹ ਇੱਕ ਆਰਮੀ ਪਰਿਵਾਰ ਦੇ ਵਿੱਚੋਂ ਆਏ ਨੇ। ਉਹਨਾਂ ਦਾ ਪਿਛੋਕੜ ਇੱਕ ਡਿਸਿਪਲਨ, ਅਨੁਸ਼ਾਸਨ ਵਾਲੇ ਪਰਿਵਾਰ ਵਿੱਚੋਂ ਹੈ, ਜਿਸ ਕਰਕੇ ਉਹਨਾਂ ਨੇ ਆਪਣੀ ਜੋ ਸੇਵਾ ਹੈ ਬੜੇ ਹੀ ਤਨਦੇਹੀ ਦੇ ਨਾਲ ਨਿਭਾਈ। ਆਪਣੀ ਜੋ ਡਿਊਟੀ ਹੈ ਬਹੁਤ ਹੀ ਡਿਸਿਪਲਨ ਅਤੇ ਅਨੁਸ਼ਾਸਨ ਦੇ ਨਾਲ ਨਿਭਾਈ। ਬੱਚਿਆਂ ਵਿੱਚ ਬਹੁਤ ਹਰਮਨ ਪਿਆਰੇ ਅਧਿਆਪਕ ਵਜੋਂ ਜਾਣੇ ਜਾਂਦੇ ਨੇ। ਰਾਤ ਨੂੰ ਵੀ ਅਗਰ ਬੱਚਿਆਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹ ਰਾਤ ਨੂੰ ਵੀ ਉੱਠ ਕੇ ਬੱਚਿਆਂ ਦੀ ਅਗਰ ਸਮੱਸਿਆ ਹੈ ਕੋਈ, ਉਸ ਨੂੰ ਹੱਲ ਕਰਨ ਵੱਲ ਤੁਰਦੇ ਨੇ। ਇਸ ਮੌਕੇ ਅਧਿਆਪਕਾਂ ਨੇ ਜਿੱਥੇ ਉਹਨਾਂ ਦੀ ਪ੍ਰਸ਼ੰਸਾ ਕੀਤੀ, ਉੱਥੇ ਹੀ ਅਧਿਆਪਕਾਂ ਨੇ ਨੱਚ ਟੱਪ ਕੇ ਇਸ ਖੁਸ਼ੀ ਦੇ ਮੌਕੇ ਉੱਪਰ ਆਪਣੇ ਅੰਦਰਲੇ ਵਲਵਲੇ ਸਾਂਝੇ ਕੀਤੇ, ਆਪਣੀ ਖੁਸ਼ੀ ਜ਼ਾਹਰ ਕੀਤੀ। ਆਓ ਸੁਣਦੇ ਹਾਂ ਮੈਡਮ ਜਸਵੀਰ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ ਮੌਕੇ ਹੋਰ ਕਿਹੜੇ ਵਿਚਾਰ ਸਾਂਝੇ ਕੀਤੇ। ਸਟੇਟ ਅਵਾਰਡ ਦੇ ਨਾਲ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ। ਤੁਹਾਡੀਆਂ ਬਹੁਤ ਹੀ ਉੱਤਮ ਸੇਵਾਵਾਂ ਰਹੀਆਂ ਨੇ ਤੇ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਰ, ਮੈਂ ਇਸ ਖੁਸ਼ੀ ਦੇ ਮੌਕੇ ਜੀ ਪੰਜਾਬ ਸਰਕਾਰ ਦਾ, ਐਜੂਕੇਸ਼ਨ ਡਿਪਾਰਟਮੈਂਟ ਦਾ, ਸਾਡੇ ਜ਼ਿਲ੍ਹੇ ਦੇ ਡੀਓ ਮੈਡਮ ਸ਼੍ਰੀਮਤੀ ਡਿੰਪਲ ਮਦਾਨ ਜੀ ਔਰ ਸਾਡੇ ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਸਰਦਾਰ ਕੁਲਵੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਦੇ ਯੋਗ ਸਮਝਿਆ ਔਰ ਬਹੁਤ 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 ਦਿਲ ਨੂੰ ਇਸ ਟਾਈਮ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਇਨ ਫਿਊਚਰ ਵੀ ਤੁਸੀਂ ਇਸ ਤਰ੍ਹਾਂ ਦੀਆਂ ਜੋ ਆਪਣੀਆਂ ਐਕਟੀਵਿਟੀਜ਼ ਨੇ, ਸੇਵਾਵਾਂ ਸਕੂਲ ਨੂੰ ਦਿੰਦੇ ਰਹੋਗੇ?
ਬਿਲਕੁਲ ਜੀ, ਮੈਂ ਇਸ ਤੋਂ ਵੀ ਵੱਧ ਕੇ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰੂੰਗੀ। ਜਿੰਨੀ ਮਿਹਨਤ ਮੈਂ ਹੁਣ ਕਰਵਾ ਰਹੀ ਹਾਂ ਬੱਚਿਆਂ ਨੂੰ, ਉਸ ਤੋਂ ਵੀ ਦੁੱਗਣੀ ਮਿਹਨਤ ਨਾਲ ਮੈਂ ਅੱਗੇ ਵਧਣਾ ਚਾਹੂੰਗੀ ਤੇ ਬਾਕੀਆਂ ਨੂੰ ਵੀ ਇਹੀ ਕਹੂੰਗੀ ਵੀ ਮਿਹਨਤ ਕਰੋ, ਪਰਮਾਤਮਾ ਇੱਕ ਦਿਨ ਮਿਹਨਤ ਦਾ ਫਲ ਜ਼ਰੂਰ ਦਿੰਦਾ ਹੈ।
ਜਿਸ ਤਰ੍ਹਾਂ ਕਿ ਅਧਿਆਪਕ ਸਾਹਿਬਾਨ ਗੱਲ ਕਰ ਰਹੇ ਸੀ, ਤੁਸੀਂ ਬੜੇ ਹੀ ਗਰਾਊਂਡ ਟੂ ਅਰਥ ਹੋ, ਬੜੇ ਹੀ ਜ਼ਮੀਨ ਨਾਲ ਤੁਸੀਂ ਜੁੜੇ ਹੋਏ ਇਨਸਾਨ ਹੋ ਤੇ ਦੁੱਖ ਸੁੱਖ ਦੇ ਵਿੱਚ ਵੀ ਤੁਸੀਂ ਨਾਲ ਖੜਦੇ ਹੋ। ਜੋ ਕੋਈ ਬੰਦਾ ਮੁਸੀਬਤ ਦੇ ਵਿੱਚ ਹੈ, ਸਕੂਲ ਦੇ ਪ੍ਰਤੀ ਤੁਸੀਂ ਫੁੱਲੀ ਡੈਡੀਕੇਟਿਡ ਹੋ ਤੇ ਕੀ ਕਹੋਗੇ ਇਸ ਬਾਰੇ?
ਸਰ, ਇਹ ਮੈਨੂੰ ਮੇਰੇ ਮਤਲਬ ਪੇਰੈਂਟਸ ਤੋਂ ਮਿਲੀਆਂ ਨੇ ਇਹ ਸਿੱਖਿਆਵਾਂ।
ਮੈਂ ਇੱਕ ਮਿਲਟਰੀ ਦੀ ਫੈਮਿਲੀ ਨਾਲ ਬਿਲੋਂਗ ਕਰਦੀ ਹਾਂ। ਮਤਲਬ ਉਹਨਾਂ ਨੇ ਮੈਨੂੰ ਸਿੱਖਿਆ ਇਦਾਂ ਦੀ ਦਿੱਤੀ ਆ ਵੀ ਬੱਚੇ, ਹਮੇਸ਼ਾ ਡਾਊਨ ਟੂ ਅਰਥ ਰਹਿਣਾ, ਆਪਣੀ ਨੌਕਰੀ ਲਈ ਹਮੇਸ਼ਾ ਸਮਰਪਿਤ ਰਹਿਣਾ, ਆਪਣੇ ਕੰਮ ਲਈ ਸਮਰਪਿਤ ਰਹਿਣਾ। ਦੁੱਖ ਸੁੱਖ ਤਾਂ ਜ਼ਿੰਦਗੀ ਦੇ ਦੋ ਪਹਿਲੂ ਨੇ, ਉਹ ਹਰ ਪਰਿਵਾਰ ਦੇ ਵਿੱਚ ਹੁੰਦੇ ਨੇ, ਉਹ ਚੱਲਦੇ ਰਹਿੰਦੇ ਨੇ, ਪਰ ਉਹਨਾਂ ਦੇ ਨਾਲ ਕਦੇ ਵੀ ਜਿਹੜੀ ਤੇਰੀ ਆਪਣੀ ਡਿਊਟੀ ਆ, ਜਿਹੜੀ ਤੈਨੂੰ ਨੌਕਰੀ ਮਿਲੀ ਆ, ਉਹਦੀਆਂ ਜਿਹੜੀਆਂ ਤੇਰੀਆਂ ਸੇਵਾਵਾਂ ਨੂੰ ਉਹਨਾਂ ਨੂੰ ਕਦੇ ਨਹੀਂ ਭੁੱਲਣਾ। ਸੋ ਉਹੀ ਮੈਂ ਇੱਕ ਆਪਣੇ ਮਨ ਦੇ ਵਿੱਚ ਲੈ ਕੇ ਚੱਲੀ ਸੀ ਜੀ, ਉਹਦਾ ਜਿਹੜਾ ਵਾਹਿਗੁਰੂ ਵੱਲੋਂ ਇਹ ਅੱਜ ਮੈਨੂੰ ਸਨਮਾਨ ਦਿੱਤਾ ਗਿਆ ਜੀ।
ਜਿਸ ਤਰ੍ਹਾਂ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਸੁਨੇਹਾ ਦਊਂਗੀ ਜੀ ਵੀ ਪਟਾਕੇ ਚਲਾਉਣ ਤੋਂ ਗੁਰੇਜ਼ ਕਰੋ। ਜੋ ਤੁਸੀਂ ਪਟਾਕੇ ਚਲਾਉਣੇ ਨੇ, ਉਹਨਾਂ ਤੇ ਪੈਸਾ ਖਰਾਬ ਕਰਨਾ, ਉਹ ਤੁਸੀਂ ਆਪਣੀ ਸਿਹਤ ਲਈ ਕੋਈ ਚੰਗੀ ਚੀਜ਼ ਖਾ ਕੇ, ਖੁਰਾਕ ਖਾ ਕੇ ਉਹਦੇ ਤੇ ਲਾਓ। ਆਪਣੇ ਵਾਤਾਵਰਨ ਨੂੰ ਹਰਿਆ ਭਰਿਆ ਕਰੋ, ਬੁਰੀ ਸੰਗਤ ਤੋਂ ਬਚੋ ਤੇ ਇੱਕ ਵਧੀਆ ਜ਼ਿੰਦਗੀ ਦਾ ਏਮ ਲੈ ਕੇ ਅੱਗੇ ਵਧੋ।
ਧੰਨਵਾਦ।
ਹਾਂਜੀ, ਵੇਟ ਜੀ, ਵੇਟ।
ਪੂਜਾ ਮੈਡਮ ਲੁਧਿਆਣੇ ਤੋਂ, ਖਾਸ ਤੌਰ ਤੇ ਜਤਿੰਦਰ ਮੈਡਮ, ਜਟਾਣਾ ਸਕੂਲ, ਸ਼ਮਸ਼ੇਰ ਮੈਡਮ ਆਓ ਜੀ। ਟੂਰ ਗਰੁੱਪ, ਇਹ ਵੱਖ-ਵੱਖ ਪਹਾੜੀ ਇਲਾਕੇ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਆਉਂਦੇ ਨੇ। ਉਹਨਾਂ ਨੇ ਦੋਰਾਹਾ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਸੁਦਰਸ਼ਨ
ਹਾਂਜੀ, ਦੇਖਿਓ ਜੀ। ਮੈਡਮ ਜੀ, ਮੈਮ ਸਾਹਮਣੇ ਦੇਖਿਓ ਜੀ। ਅੜੀ ਤੂੰ ਇੱਧਰਲੀ ਸਾਈਡ ਆ ਜਾ, ਪਿੱਛੇ ਇੱਧਰ। ਠੀਕ ਹੈ ਜੀ।
ਮੈਂ ਤੇ ਜਿਹੜੀ ਚਾਰ ਦੇ ਵਿੱਚ ਦੇਖਦੀ ਆ ਨਾ, ਜਦੋਂ ਮੈਨੂੰ ਗੀਤ ਯਾਦ ਆਉਂਦੇ ਆ। ਇੱਕ ਦੇਖੋ ਹਿੰਦੀ ਤਾਂ ਹੁਣ ਚੱਲ ਰਹੀ ਹੈ ਦੁਬਾਰਾ। ਮੈਂ ਵੀ ਨਾ ਥੋੜੀ ਜਿਹੀ।